ਕੀ ਨਾਮ ਹੈ ਜੀ?
ਮੇਰਾ ਸੀਮਾ ਰਾਣੀ ਜੀ।
ਹਾਂਜੀ। ਕੀ ਕਹਿਣਾ ਚਾਹੋਗੇ?
ਅਸੀਂ ਆਪਣੇ ਕੌਂਸਲਰ ਜੀ ਦਾ ਬਹੁਤ thank ਕਰਦੇ ਹਾਂ, ਕਿਉਂਕਿ ਜਿਹੜੀ ਦੀਵਾਰ ਇਹਨਾਂ ਨੇ ਬਣਾਤੀ, ਕੋਈ ਨਹੀਂ ਬਣਾ ਸਕਦਾ ਸੀ। ਇਹਨਾਂ ਦਾ ਕੰਮ, ਇਹ ਗੱਲ ਹੋਈ ਸੀ ਕੌਂਸਲਰ ਬਣਨ ਤੋਂ ਪਹਿਲਾਂ, ਇਹਨਾਂ ਨੇ ਕੌਂਸਲਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਕੰਮ ਕੀਤਾ। ਦੂਜੀ ਗੱਲ, ਇਹਨਾਂ ਦੀ ਸਭ ਤੋਂ ਵਧੀਆ ਗੱਲ ਇਹ ਹੈ, ਇਹਨਾਂ ਨੇ ਸਾਂਝਾ ਗਰੁੱਪ ਬਣਾਇਆ ਸਾਡੇ ਮੁਹੱਲੇ ਦਾ। ਸਾਡੇ ਮੁਹੱਲੇ ਨੂੰ ਇੱਕ ਏਕੇ 'ਚ ਇਕੱਠਾ ਕੀਤਾ, ਜਿਹਦੇ ਨਾਲ ਅਸੀਂ ਆਪਣੀ ਪ੍ਰੋਬਲਮ ਇਹਨਾਂ ਨੂੰ ਸਾਰੀਆਂ ਦੱਸਦੇ ਹਾਂ ਤੇ ਸਾਡੇ ਕੰਮ ਜਲਦੀ ਤੋਂ ਜਲਦੀ ਇੱਕ ਦਿਨ ਦੇ ਅੰਦਰ ਅੰਦਰ ਸਾਰੇ ਖਤਮ ਹੋ ਜਾਂਦੇ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਭਾਰਤੀ ਸੂਦ ਹੈ।
ਹਾਂਜੀ।
ਮੈਂ ਨੰਦਨੀ ਮੈਮ ਦਾ ਬਹੁਤ thank you ਕਰਦੀ ਹਾਂ ਕਿ ਇਹਨਾਂ ਨੇ ਸਾਡੇ ਮੁਹੱਲੇ ਬਾਰੇ ਇੰਨਾ ਸੋਚਿਆ, ਸਾਨੂੰ ਇੰਨਾ ਪਿਆਰ ਦਿੱਤਾ ਔਰ ਸਾਡੀ ਦੀਵਾਰ ਪੂਰੀ ਕਰਵਾਈ ਔਰ ਅੱਗੇ ਵੀ ਸਾਡੇ ਨਾਲ ਕੋਆਪਰੇਟ ਕਰਨਗੇ। ਬਹੁਤ ਅੱਛੇ ਕੌਂਸਲਰ ਹੈ, ਸਾਨੂੰ ਬਹੁਤ ਅੱਛਾ ਲੱਗਿਆ ਇਹਨਾਂ ਦੇ ਨਾਲ ਮਿਲ ਕੇ।
ਸਾਲ ਅਕਤੂਬਰ ਦੇ ਵਿੱਚ ਸਾਡੇ ਸੰਗਤ ਰੋਡ ਤੇ ਰਾਜਗੁਰੂ ਸਟਰੀਟ ਵਾਲਿਆਂ ਨੇ ਕੁਝ ਪ੍ਰੋਬਲਮ ਆਪਣੀ ਦੱਸਿਆ ਸੀ ਕਿ ਆਪਣਾ ਗ੍ਰੇਵਯਾਰਡ ਦੀ ਦੀਵਾਰ ਜਿਹੜੀ ਹੈ ਨਾ, ਉਹ ਗਿਰਨ ਵਾਲੀ ਹੈ ਜੀ, ਤੇ ਇਹਨੂੰ ਅਗਰ ਜੇ ਤੁਸੀਂ ਪਲੀਜ਼ ਕੁਝ ਸੈੱਟ ਕਰਾ ਦਿਓ ਜਾਂ ਕੋਈ ਨੁਕਸਾਨ ਹੋਣ ਤੋਂ ਬਚ ਜਾਏਗਾ ਜੀ। ਤੇ ਉਹਦੇ ਰਿਲੇਟਡ ਆਪਣਾ ਅਰੋੜਾ ਸਾਹਿਬ ਤੋਂ ਪਹਿਲਾਂ ਐਮਐਲਏ ਗੋਗੀ ਜੀ ਨੂੰ ਇਹਨਾਂ ਨੇ ਆਪਣੀ ਕੰਪਲੇਂਟ ਦਿੱਤੀ ਸੀਗੀ ਜੀ। ਤੇ ਗੋਗੀ ਜੀ ਨੇ ਇੱਥੇ ਦੇ ਫਾਦਰ ਜਿਹੜੇ ਨੇ ਪੰਕਜ ਜੀ ਨੂੰ ਬੁਲਾਇਆ ਸੀ ਤੇ ਉਹਨਾਂ ਨਾਲ ਬਹਿ ਕੇ ਇਸ ਬਾਰੇ ਗੱਲ ਹੋਈ ਤੇ ਪੰਕਜ ਜੀ ਨੇ ਕਿਹਾ ਵੀ ਸਾਡੇ ਕੋਲ ਇਸ ਗ੍ਰੇਵਯਾਰਡ ਨੂੰ ਠੀਕ ਕਰਨ ਲਈ ਫੰਡਸ ਨਹੀਂ ਹੈਗੇ ਜੀ, ਤੁਸੀਂ ਸਰਕਾਰੀ ਫੰਡਸ ਦੇ ਵਿੱਚ ਇਹ ਦੀਵਾਰ ਨੂੰ ਬਣਾ ਦਿੱਤਾ ਜਾਵੇ। ਉਹਦੇ ਰਿਲੇਟਡ ਅਸੀਂ ਇਹਨਾਂ ਤੋਂ ਕੰਸੈਂਟ ਲੈ ਲਿਆ ਸੀਗਾ ਜੀ। ਪੰਕਜ ਜੀ ਨੇ ਆਪਣੇ ਲੈਟਰ ਲਿਖ ਕੇ ਦੇ ਕੇ ਆਪਣਾ ਅਰੋੜਾ ਸਾਹਿਬ, ਆਪਣਾ ਗੋਗੀ ਜੀ ਨੂੰ ਦੇ ਦਿੱਤਾ ਸੀਗਾ ਜੀ ਲੈਟਰ ਕਿ ਇਹਦੇ ਵਿੱਚ ਅਸੀਂ ਆਪਣਾ ਕੰਸੈਂਟ ਦਿੰਦੇ ਕਿ ਤੁਸੀਂ ਸਰਕਾਰੀ ਖਾਤੇ ਦੇ ਵਿੱਚ ਇਹਨੂੰ ਠੀਕ ਕਰਾ ਦਿੱਤਾ ਜਾਵੇ। ਫਿਰ ਉਹਨਾਂ ਦਿਨਾਂ ਦੇ ਵਿੱਚ ਇਲੈਕਸ਼ਨਸ ਆ ਗਏ, ਕੰਮ ਰੁਕ ਗਿਆ, ਨਹੀਂ ਹੋ ਪਾਇਆ, ਕੋਈ ਇਲੈਕਸ਼ਨ ਕੋਡ ਲੱਗ ਗਿਆ ਸੀਗਾ। ਐਂਡ ਜਨਵਰੀ ਦੇ ਵਿੱਚ ਗੋਗੀ ਜੀ ਅਚਾਨਕ ਚਲੇ ਗਏ। ਫਿਰ ਉਸ ਤੋਂ ਬਾਅਦ ਐਜ਼ ਏ ਕੌਂਸਲਰ ਮੇਰੇ ਵਾਈਫ ਨੰਦਨੀ ਕੌਂਸਲਰ ਹੈਗੇ ਨੇ ਤੇ ਅਸੀਂ ਆਪਣਾ ਕੰਮ ਸ਼ੁਰੂ ਕੀਤਾ, ਏਰੀਆ ਦੇ ਵਿੱਚ ਦੁਬਾਰਾ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਵੀ ਜੋ ਤੁਹਾਡੇ ਤੁਸੀਂ ਸਾਨੂੰ ਵਾਅਦੇ ਕੀਤੇ ਸੀ, ਜਿਹੜੇ ਕੰਮ ਹੋਣ ਵਾਲੇ ਨੇ ਉਹ ਪੈਂਡਿੰਗ, ਉਹ ਕਰਾ ਦਿੱਤੇ ਜਾਣ।
ਪਿੱਛੇ ਤੁਸੀਂ ਚਰਚਾ ਜੋ ਹੋਇਆ, ਇਹਦੇ ਵਿੱਚ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
<laughs> ਜੀ, ਉਹ ਐਗਜ਼ੈਕਟਲੀ ਅਰੋੜਾ ਸਾਹਿਬ ਜਿਹੜੇ ਨੇ, ਇੱਥੇ ਮਹੱਲੇ 'ਚ ਮੀਟਿੰਗ ਕੀਤੀ ਗਈ, ਇਹਨਾਂ ਤਕਲੀਫਾਂ ਸੁਣੀਆਂ ਗਈਆਂ ਤੇ ਇਹਨਾਂ ਸਭ ਨੇ ਕਿਹਾ ਕਿ ਸਾਡੀ ਦੀਵਾਰ ਬਣਾ ਦਿੱਤੀ ਜਾਵੇ। ਸਾਡੇ ਅਰੋੜਾ ਸਾਹਿਬ ਬਹੁਤ ਵਧੀਆ ਨੇਕ ਇਨਸਾਨ ਨੇ, ਉਹਨਾਂ ਨੇ ਇਸ ਪ੍ਰੋਬਲਮ ਨੂੰ ਸਮਝਦੇ ਹੋਏ ਇਸ ਏਰੀਆ ਦੇ ਵਿੱਚ ਜਿਹੜੀ ਦੀਵਾਰ ਹੈ ਉਹਨੂੰ ਬਣਾਉਣ ਲਈ ਆਪਣੇ ਪਰਸਨਲ ਫੰਡ ਦੇ ਵਿੱਚੋਂ ਫੰਡ ਦਿੱਤੇ। ਉਹਨਾਂ ਨੇ ਕਿਹਾ ਕਿ ਦੀਵਾਰ ਮੈਂ ਬਣਵਾ ਕੇ ਦਊਂਗਾ ਜੀ। ਐਂਡ ਫਿਰ ਅਸੀਂ ਇਹਦੇ ਰਿਲੇਟਡ ਇੱਕ ਠੇਕੇਦਾਰ ਨਾਲ ਗੱਲ ਕੀਤੀ। ਠੇਕੇਦਾਰ ਨੇ ਸਾਡੇ ਤੋਂ 3.5 ਲੱਖ ਰੁਪਏ ਦੀ ਪੇਮੈਂਟ ਮੰਗੀ ਵੀ ਅਸੀਂ ਦੀਵਾਰ ਬਣਾਉਣ ਦੇ 3.5 ਲੱਖ ਰੁਪਏ ਲਵਾਂਗੇ ਜੀ। ਬਹੁਤ ਲੰਬੀ ਦੀਵਾਰ ਹੈ, ਤੋੜ ਕੇ ਦੁਬਾਰਾ ਬਣਾਉਣੀ। ਐਂਡ ਉਸ ਦੇ ਰਿਲੇਟਡ ਜਦੋਂ ਅਸੀਂ ਕੰਮ ਸ਼ੁਰੂ ਕਰਾਇਆ ਤੇ ਅਰੋੜਾ ਸਾਹਿਬ ਨਾਲ ਗੱਲਬਾਤ ਹੋ ਕੇ ਕੰਮ ਜਦੋਂ ਸ਼ੁਰੂ ਹੋਇਆ, ਇੱਕ ਹਫ਼ਤਾ ਅਸੀਂ ਉਹਨਾਂ ਨੇ ਜਿਹੜੇ ਫਾਦਰ ਨੇ ਉਹਨਾਂ ਨੂੰ ਪਿਕਚਰਸ ਭੇਜਦੇ ਰਹੇ ਵੀ ਦੀਵਾਰ ਗਿਰਨੀ ਸ਼ੁਰੂ ਹੋ ਚੁੱਕੀ ਹੈ।
ਟੁੱਟਣੀ, ਤੇ ਤੁਸੀਂ ਆਪਣਾ ਕੰਸਰਨ ਪਰਸਨ ਭੇਜ ਦਿਓ, ਜਿਹਦੇ ਨਾਲ ਤੁਹਾਨੂੰ ਲੱਗੇ ਕਿ ਤੁਹਾਡਾ ਕੰਮ ਸਹੀ ਤਰੀਕੇ ਨਾਲ ਹੋ ਰਿਹਾ ਹੈ। ਜਦੋਂ ਤਾਂ ਉਹਨਾਂ ਨਾਲ ਹਫ਼ਤਾ ਗੱਲ ਹੁੰਦੀ ਰਹੀ, ਤਦ ਤੱਕ ਉਹ ਸਹੀ ਸੀਗੇ। ਅਚਾਨਕ ਹੀ ਉਹਨਾਂ ਨੂੰ ਕੋਈ ਆਪੋਜੀਸ਼ਨ ਪਾਰਟੀਆਂ ਨੇ ਸ਼ਾਇਦ ਉਹਨਾਂ ਨੂੰ ਚੁੱਕ ਦਿੱਤਾ ਤੇ ਉਹ ਆ ਕੇ ਕਹਿਣ ਲੱਗੇ ਕਿ ਮੇਰੀ ਬਿਨਾਂ ਮਨਜ਼ੂਰੀ ਤੋਂ ਤੁਸੀਂ ਮੇਰੀ ਗ੍ਰੇਵਯਾਰਡ ਦੇ ਉੱਤੇ ਕਬਜ਼ਾ ਕਰਨ ਲੱਗੇ ਹੋ। ਤੇ ਅਸੀਂ ਉਹਨਾਂ ਨੂੰ ਦੱਸਿਆ ਕਿ ਗ੍ਰੇਵਯਾਰਡ ਦੇ ਉੱਤੇ ਪਹਿਲੀ ਗੱਲ ਤਾਂ ਕਬਜ਼ਾ ਕਰਨ ਦੀ ਕਿਸੇ ਦੀ ਕੋਈ ਮਨਸ਼ਾ ਹੈ ਹੀ ਨਹੀਂ ਐਵੇਂ ਦੀ, ਔਰ ਇਸ ਤੋਂ ਤੁਹਾਡਾ ਦੀਵਾਰ ਜਿਹੜੀ ਹੈ ਉਹ ਟੁੱਟ ਰਹੀ ਹੈ, ਤੁਸੀਂ ਆਪ ਸਾਨੂੰ ਕੰਸਰਨ ਦਿੱਤਾ ਤਾਂ ਅਸੀਂ ਉਹ ਦੀਵਾਰ ਬਣਾਉਣਾ ਚਾਹੁੰਦੇ ਹਾਂ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਮੇਰੇ ਤੇ, ਅਰੋੜਾ ਸਾਹਿਬ ਦੇ ਉੱਤੇ ਗਲਤ ਐਲੀਗੇਸ਼ਨ ਲਗਾਏ ਵੀ ਤੁਸੀਂ ਸਾਡੇ ਕਬਰਿਸਤਾਨ ਤੇ ਕਬਜ਼ਾ ਕਰਨ ਲੱਗੇ ਹੋ। ਲੇਕਿਨ ਤਾਂ ਵੀ ਉਸ ਚੀਜ਼ ਨੂੰ ਸਮਝਦੇ ਹੋਏ ਉਹ ਕੰਮ ਨੂੰ ਅਸੀਂ ਬੜੇ ਪਿਆਰ ਨਾਲ ਦੇਖਿਆ। ਅਸੀਂ ਉਸ ਇਲੈਕਸ਼ਨ ਦੇ ਦਿਨਾਂ 'ਚੋਂ ਕੰਮ ਰੁਕਵਾ ਦਿੱਤਾ। ਇਲੈਕਸ਼ਨ ਤੋਂ ਬਾਅਦ ਫਿਰ ਅਸੀਂ ਏਰੀਆ ਵਾਲਿਆਂ ਨੇ ਸਾਡੇ ਤੇ ਵਿਸ਼ਵਾਸ ਰੱਖਿਆ, ਅਰੋੜਾ ਸਾਹਿਬ ਜਿੱਤੇ। ਜਿੱਤਣ ਤੋਂ ਬਾਅਦ ਸਾਡਾ ਪਹਿਲਾ ਕੰਮ ਇਹ ਸੀਗਾ ਕਿ ਜਿਹੜੀ ਚੀਜ਼ ਅਸੀਂ ਅਧੂਰੀ ਛੱਡੀ ਹੈ, ਉਹਨੂੰ ਕੰਪਲੀਟ ਕਰੀਏ। ਉਹ ਅਸੀਂ ਅੱਜ ਕੰਪਲੀਟ ਪੂਰੀ ਕਰਤੀ ਹੈ। ਦੀਵਾਰ ਬਿਲਕੁਲ ਓਕੇ ਹੋ ਗਈ ਹੈ, ਮਹੱਲੇ ਵਾਲੇ ਬੜੇ ਖੁਸ਼ ਨੇ ਔਰ ਇਹਨਾਂ ਦੀ ਹੋਰ ਕੋਈ ਤਕਲੀਫਾਂ ਜਿਹੜੀਆਂ ਨੇ, ਤਕਰੀਬਨ ਸਾਰੀ ਪ੍ਰੋਬਲਮ ਜਿਹੜੀਆਂ ਸੌਰਟ ਆਊਟ ਹੋ ਚੁੱਕੀਆਂ ਨੇ ਜੀ। ਜੋ ਵੀ ਹੋਰ ਇੱਕ ਅੱਧੀ ਹੋਰ ਹੈਗੀ ਹੈ, ਜੋ ਸਾਨੂੰ ਦੱਸ ਰਹੇ ਨੇ ਕਿ ਹੁਣ ਜਿਹੜੀ ਲੇਟੈਸਟ ਸਾਡੀ ਹੋਰ ਹੈਗੀ ਹੈ, ਅਸੀਂ ਉਹ ਵੀ ਪੂਰੀ ਕਰਕੇ ਦੇਵਾਂਗੇ ਜੀ। ਬਾਕੀ ਬਹੁਤ ਵਧੀਆ ਚੱਲ ਰਿਹਾ ਜੀ। ਸੰਜੀਵ ਅਰੋੜਾ ਜੀ ਬਹੁਤ ਵਧੀਆ ਬੰਦੇ ਨੇ ਔਰ ਉਹ ਚਾਹੁੰਦੇ ਨੇ ਕਿ ਆਪਣੇ ਸ਼ਹਿਰ ਨੂੰ ਵਧੀਆ, ਸਾਫ਼ ਸੁਥਰਾ, ਔਰ ਜੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਰੱਖਿਆ ਹੈ ਤੇ ਉਹਨਾਂ ਨੇ ਜੋ ਚਾਹੁੰਦੇ ਨੇ ਉਹਨਾਂ ਵੱਧ ਕੇ ਕੰਮ ਕਰਕੇ ਦਿਖਾਵਾਂ।
हाँ जी, मैं नंदिनी मनु जैरथ, काउंसलर वार्ड नंबर 71 से। आज हम संगत रोड और राजगुरु स्ट्रीट में यहाँ पे आए हैं और लोगों की प्रॉब्लम सुनने के लिए। I think मुझे लोग कहना सही नहीं होगा, ये मेरी फैमिली है, this is my family now। और मुझे बड़ा अच्छा लगा कि इन्होंने हमारे को आज बुलाया और हमारा welcome किया। और बहुत ही अच्छे, मतलब एक बुजुर्ग भी हैं और मेरे हम उम्र भी हैं, सब मुझे एक फैमिली जैसे ही हैं। तो यहाँ पे एक वॉल का मुद्दा था जो यहाँ पे चल रहा था बहुत सालों से। तो वो पहले तो संजीव अरोड़ा जी को बहुत बहुत thanks, जिन्होंने कोऑपरेट किया और हमें ये वॉल बनाने के लिए परमिशन दी। इसमें बहुत हर्डल्स भी आए, बट समहाउ हम कहते हैं ना, अगर सच्चाई पे चलते हैं तो सब जो हर्डल्स है वो दूर हो जाते हैं। और इसीलिए आज देखो, आज लोगों की सुनवाई भी हुई, हमारी भी सुनवाई हुई और भगवान की कृपा से आज वॉल बन गई। तो ये लोग बहुत खुश हैं और हम यहाँ पे आए हैं जो आए दिन उनको जो कोई भी प्रॉब्लम्स हैं वो फेस ना करनी पड़े, तो इनके आज हमने प्रॉब्लम्स भी सुनी और बहुत अच्छा लगा। एक फैमिली सा माहौल था, बहुत अच्छा लगा।
ਜੀ ਤਾਂ ਬੜੇ ਖੁਸ਼ ਹਾਂ ਜੀ ਕਿ ਅਸੀਂ ਕਾਫੀ ਟਾਈਮ ਤੋਂ ਇਹ ਦੀਵਾਰ ਜਿਹੜੀ ਟੁੱਟਣ ਵਾਲੀ ਸੀ, ਜਿਹਦਾ ਕਿ ਕਿਸੇ ਵੇਲੇ ਵੀ ਗਿਰ ਜਾਂਦੀ ਤੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਅੱਜ ਅਸੀਂ ਬੜੇ ਖੁਸ਼ ਹਾਂ ਕਿ ਮਨੂ ਜੀ ਦੀ, ਸਾਡੇ ਏਰੀਏ ਦੇ ਕਾਉਂਸਲਰ ਨੰਦਨੀ ਜੀ ਔਰ ਮਨੀਸ਼ ਜੀ, ਸੰਜੀਵ ਅਰੋੜਾ ਜੀ, ਇਹਨਾਂ ਸਾਰਿਆਂ ਦੇ ਐਫਰਟਸ ਕਰਕੇ ਅੱਜ ਇਹ ਦੀਵਾਰ ਜਿਹੜੀ ਹੈ ਕੰਪਲੀਟ ਹੋ ਗਈ ਹੈ, ਅੱਛੀ ਤਰ੍ਹਾਂ ਪਲਸਤਰ ਹੋ ਗਈ ਹੈ ਔਰ ਗਲੀ ਦੀ ਜਿਹੜੀ ਅੱਛੀ ਲੁੱਕ ਦੇ ਰਹੀ ਹੈ। ਇਹਦੇ ਨਾਲ ਸਾਰੇ ਮੁਹੱਲੇ ਵਾਲੇ ਬਹੁਤ ਖੁਸ਼ ਨੇ। ਅਸੀਂ ਇਸ ਗੱਲ ਦੀ ਮੰਨੂ ਜੀ ਦੀ, ਕੌਂਸਲਰ ਮੈਡਮ ਦੀ ਔਰ ਸੰਜੀਵ ਅਰੋੜਾ ਜੀ ਦੀ, ਸਭ ਦੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸਾਨੂੰ ਕਦੇ ਕੋਈ ਪ੍ਰੋਬਲਮਸ ਆਉਣਗੀਆਂ, ਉਹ ਸਾਡੀ ਵੱਧ ਚੜ੍ਹ ਕੇ ਸਾਡੀ ਪ੍ਰੋਬਲਮ ਨੂੰ ਸੋਲਵ ਕਰਨਗੇ।
ਇਸ ਏਰੀਆ ਦਾ ਪ੍ਰੈਜ਼ੀਡੈਂਟ ਹਾਂ। ਔਰ ਜਦੋਂ ਕੌਂਸਲ ਦਾ ਇਲੈਕਸ਼ਨ ਹੋਣਾ ਸੀ, ਉਸ ਤੋਂ ਪਹਿਲਾਂ ਇੱਥੇ ਭੱਲਾ ਸਾਹਿਬ ਸਾਡੇ ਕੌਂਸਲਰ ਸੀਗੇ। ਉਹ ਜਦ ਤੋਂ ਨੰਦਨੀ ਜੀ ਕੌਂਸਲਰ ਬਣੇ ਨੇ, ਸਾਨੂੰ ਬਹੁਤ ਸੁੱਖ ਹੋ ਗਿਆ। ਸਾਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਅਸੀਂ ਉਸੇ ਵੇਲੇ ਇਹਨਾਂ ਨੂੰ ਫੋਨ ਕਰ ਦਿੰਦੇ ਹਾਂ ਔਰ ਸਾਡੀ ਪ੍ਰੋਬਲਮ ਰਿਜ਼ੋਲਵ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਇਹ ਸਾਨੂੰ ਕੋਆਪਰੇਸ਼ਨ ਦੇ ਰਹੇ ਨੇ, ਮੈਂ ਨਹੀਂ ਸਮਝਦਾ ਕੋਈ ਵੀ ਐਸਾ ਕੌਂਸਲਰ ਹੋਏਗਾ ਜਿਹੜਾ ਇੰਨਾ ਆਪਣੇ ਏਰੀਆ ਰੈਜ਼ੀਡੈਂਟ ਦਾ ਕੋਆਪਰੇਸ਼ਨ ਦੇ ਰਿਹਾ। ਸਾਡੇ ਏਰੀਆ ਰੈਜ਼ੀਡੈਂਟ ਵਾਰਡ ਨੰਬਰ 72 ਦੇ ਸਾਰੇ ਬਹੁਤ ਖੁਸ਼ ਨੇ। 71 ਦੇ ਜਿੰਨੇ ਵੀ ਰੈਜ਼ੀਡੈਂਟ ਨੇ, ਉਹ ਬਹੁਤ ਖੁਸ਼ ਨੇ ਇਹਨਾਂ ਦੀ ਸਰਵਿਸਿਜ਼ ਦੇ ਨਾਲ। ਔਰ ਸਾਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਮੈਂ ਡਾਇਰੈਕਟ ਇਹਨਾਂ ਨੂੰ ਟੈਲੀਫੋਨ ਕਰਦਾ ਤੇ within half an hour or 1 hour the problem is resolved.
ਸਭ ਤੋਂ ਪਹਿਲਾਂ ਅਮਿਤ ਕਪੂਰ ਜੀ, ਮੈਂ ਇਸ ਏਰੀਆ ਦਾ ਰੈਜ਼ੀਡੈਂਟ ਹੈਗਾ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਮੁਹੱਲੇ ਵਾਲੇ ਪਾਸਿਓਂ ਮਨੂ ਜੀ ਦਾ ਬਹੁਤ ਬਹੁਤ ਥੈਂਕਫੁਲ ਕਰਦੇ ਹਾਂ, thank you, ਕਿ ਉਹਨਾਂ ਨੇ ਇੰਪੋਸੀਬਲ ਜਿਹਾ ਸਾਡਾ ਟਾਸਕ ਸੀਗਾ ਇਹ ਵਾਲ ਦਾ, ਤੇ ਉਹ ਸਾਡਾ ਬਹੁਤ ਟਾਈਮਲੀ ਤੇ ਕੰਪਲੀਟ ਹੋ ਗਿਆ ਸਾਡਾ ਇਹ। ਤੇ
ਕਿੱਦਾਂ ਲੱਗ ਰਿਹਾ, ਕਿਸ ਤਰ੍ਹਾਂ ਦੇ ਕੰਮ ਹੋਏ?
ਅੱਛਾ ਲੱਗ ਰਿਹਾ ਜੀ, ਪਹਿਲੇ ਨਾਲੋਂ ਵੀ ਬਹੁਤ ਵਧੀਆ ਹੋ ਗਈ ਹੈ। ਵਾਲ ਕਿਸੇ ਟਾਈਮ ਡਿੱਗ ਸਕਦੀ ਸੀਗੀ, ਮਤਲਬ ਪਹਿਲਾਂ ਇਹ ਬਹੁਤ ਖਰਾਬ ਹਾਲਤ ਦੇ ਵਿੱਚ ਸੀਗੀ ਇਹ ਵਾਲ ਜਿਹੜੀ, ਤੇ ਲੇਕਿਨ ਹੈ ਕਿ ਹੁਣ ਬਹੁਤ ਅੱਛੀ ਤਰ੍ਹਾਂ ਪ੍ਰੋਪਰਲੀ ਇਹ ਨਵੀਂ ਬਣ ਕੇ ਕਾਫੀ ਹਾਈਟ ਵੀ ਇਹਦੀ ਅੱਛੀ ਹੋ ਗਈ ਹੈ ਤੇ ਪ੍ਰੋਪਰ ਪਲਾਸਟਰ ਹੋ ਕੇ।
ਕੌਂਸਲਰ ਸਾਹਿਬ ਆਏ ਨੇ, ਮਤਲਬ ਕਿ ਹੋਰ ਵੀ ਸਾਰੀ ਤਰ੍ਹਾਂ ਦੇ ਕੰਮ ਦੱਸੇ ਤੁਸੀਂ?
ਹਾਂਜੀ, ਉਹ ਸੈਟੀਸਫਾਈਡ ਹੈ ਜੀ ਸਾਰੇ। ਕੋਈ ਵੀ ਕੰਮ ਰਹਿੰਦਾ ਮੁਹੱਲੇ ਦਾ, ਕੁਝ ਵੀ ਰਹਿੰਦਾ ਤੇ ਕੌਂਸਲਰ ਸਾਹਿਬ ਬਹੁਤ ਵੱਧ ਚੜ੍ਹ ਕੇ ਆਪਣਾ ਕੰਮ ਫਟਾਫਟ ਕਰਵਾ ਲੈਂਦੇ ਹੈਗੇ ਆ, ਇਮੀਡੀਏਟ ਐਕਸ਼ਨ ਰਹਿੰਦਾ ਉਹਨਾਂ ਦਾ।